ਇਹ ਪਹਿਲਾ ਪੰਜਾਬੀ ਕਿਵੇਂ ਪਹੁੰਚ ਗਿਆ ਉਸ ਗੇਮ ਦੇ ਵਿੱਚ?
ਹਾਂ, ਮੇਰਾ ਬੈਕਗਰਾਉਂਡ ਕੁਸ਼ਤੀ ਦੇ ਨਾਲ ਸੀਗਾ। ਫਿਰ ਉਸ ਤੋਂ ਬਾਅਦ ਮੈਂ mix martial arts cage fighting, ਜਿਹਨੂੰ ਐਮ ਐਮ ਏ ਫਾਈਟ ਕਹਿੰਦੇ ਆ, ਤੇ ਉਹ ਖੇਡਿਆ ਮੈਂ। ਤੇ ਉਹ ਇਹਨਾਂ ਸਾਰੇ ਮਾਰਸ਼ਲ ਆਰਟਸ ਕੰਬੈਟ ਗੇਮਸ ਦੇ ਵਿੱਚ ਵਧੀਆ ਬੈਕਗਰਾਉਂਡ ਹੋਣ ਕਰਕੇ ਹੀ ਫਿਰ ਮੇਰੀ ਉੱਥੇ ਸਿਲੈਕਸ਼ਨ ਹੋਈ ਹੈ, ਜਿਹਦੇ ਵਿੱਚ ਕਿ ਮੇਰੇ ਮੈਨੇਜਰ ਪੰਕਜ ਖੰਨਾ, ਜਿਹਨੂੰ ਦਾ ਬੁੱਲ ਖੰਨਾ ਵੀ ਕਿਹਾ ਜਾਂਦਾ, ਉਹ ਸਾਡਾ ਐਮ ਐਮ ਏ ਫਾਈਟਿੰਗ ਦਾ ਵੈਟਰਨ ਹੈ ਜੀ ਇੰਡੀਆ ਦਾ, ਤੇ ਉਹਦਾ ਬਹੁਤ ਵੱਡਾ ਹੱਥ ਹੈ ਜੀ ਉੱਥੇ ਤੱਕ ਮੈਨੂੰ ਲੈ ਕੇ ਜਾਣ ਲਈ।
ਕਹਿੰਦੇ ਜੁਝਾਰ ਜਦੋਂ ਉੱਥੇ ਪਹੁੰਚਿਆ ਤਾਂ ਗੋਰੇ ਕਹਿ ਰਹੇ ਸੀ ਤਾਂ ਬੜਾ ਹਲਕਾ ਵਾ, ਕਹਿੰਦੇ ਇਹ ਤਾਂ ਇੱਕ ਥੱਪੜ ਦੀ ਮਾਰ ਹੈ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਇਹ ਸਾਰਿਆਂ ਨੂੰ ਕਿਉਂਕਿ ਇਸ ਗੇਮ ਦੇ ਵਿੱਚ ਬੈਟਿੰਗ ਵੀ ਬਹੁਤ ਹੁੰਦੀ ਹੈ, ਤੇ ਉਹ ਸਭ ਜ਼ਿਆਦਾਤਰ ਬੈਟ ਉਸੇ ਬੰਦੇ ਦੇ ਉੱਪਰ ਲੱਗੇ ਹੋਏ ਸੀ ਕਿ ਉਹੀ ਜਿੱਤੂਗਾ, ਤਾਂ ਉਹ ਹਲਕੇ 'ਚ ਲੈ ਰਹੇ ਸੀਗੇ ਮੈਨੂੰ। ਤੇ ਪਰ ਚਲੋ ਵਾਹਿਗੁਰੂ ਨੇ ਕਿਰਪਾ ਕੀਤੀ ਹੈ ਜੀ ਤੇ ਜਿੱਤ ਬਖਸ਼ੀ ਹੈ ਜੀ।
ਕਹਿੰਦੇ ਪਹਿਲੇ ਦਿਨ ਗਾਲ ਵੀ ਕੱਢੀ ਉਹਨੇ ਤੁਹਾਨੂੰ।
ਹਾਂਜੀ, ਪਹਿਲੇ ਦਿਨ ਜਿਹੜਾ ਉਹ ਉਹਦਾ ਜਿਹਦੇ ਨਾਲ ਉਹ ਆਇਆ ਸੀ, ਉਹ ਸੁਪਰ ਹੈਵੀਵੇਟ ਦਾ ਪਾਵਰ ਸਲੈਪ ਦੇ ਵਿੱਚ ਮਤਲਬ ਕਿ ਚੈਂਪੀਅਨ ਰਹਿ ਚੁੱਕਿਆ ਡੰਪਲਿਨ, ਉਹ ਵੀ ਰਸ਼ੀਆ ਦਾ ਹੀ ਹੈ। ਤੇ ਮੈਂ ਵੀ ਉਹਦਾ ਇੱਕ ਬਹੁਤ ਪਹਿਲਾਂ ਤੋਂ ਉਹਦਾ ਫੈਨ ਸੀਗਾ ਬਹੁਤ ਜ਼ਿਆਦਾ, ਤੇ ਮੈਂ ਸੋਚਿਆ ਚਲੋ ਪੰਜਾਬੀਆਂ ਦਾ ਜਿਵੇਂ ਸੁਭਾਅ ਹੁੰਦਾ ਕਿ ਹਰੇਕ ਦੇ ਨਾਲ ਹੈ ਨਾ ਪਿਆਰ ਦੇ ਭੁੱਖੇ ਹੁੰਦੇ ਆ, ਤੇ ਮੈਂ ਮਿਲਣ ਗਿਆ। ਚਲੋ ਮੈਂ ਕਿਹਾ ਚਲੋ ਓਪੋਨੈਂਟ ਹੈਗਾ, ਕੋਈ ਗੱਲ ਨਹੀਂ, ਉਹਦਾ ਮਿਲਣਾ ਤਾਂ ਚਾਹੀਦਾ ਹੈ ਨਾ। ਬ੍ਰੇਕਫਾਸਟ ਦੇ ਟਾਈਮ ਜਦੋਂ ਮੈਂ ਉੱਥੇ ਉਹਨਾਂ ਨੂੰ ਮਿਲਿਆ ਤਾਂ ਉਹਨੇ ਉਸ ਡੰਪਲਿਨ ਨੇ, ਜਿਹਦਾ ਮੈਂ ਫੈਨ ਸੀਗਾ, ਉਹਨੇ ਹੀ ਮੈਨੂੰ ਕਿਹਾ ਕਿ ਆਪਣੀ ਇੰਗਲਿਸ਼ 'ਚ ਬੋਲਿਆ ਕਿ ਵੀ ਉਰੇ ਤੋਂ ਜਾ ਤੂੰ ਹੈ ਨਾ, ਵੀ ਤੈਨੂੰ ਤਾਂ ਕੱਲ੍ਹ ਨੂੰ ਦੇਖਾਂਗੇ, ਤੈਨੂੰ ਪਹਿਲੀ ਥੱਪੜ 'ਚ ਬੇਹੋਸ਼ ਕਰਨਾ ਮੇਰੇ ਵਾਲੇ ਨੇ, ਵੀ ਸਾਡੇ ਕੋਲ ਨਾ ਆ। ਫਿਰ ਮੈਂ ਕਿਹਾ ਵੀ ਕੋਈ ਨਹੀਂ, ਕੱਲ੍ਹ ਨੂੰ ਦੇਖਾਂਗੇ, ਵੀ ਤੂੰ ਵੀ ਨਾਲੇ ਆ ਜੀ ਹੁਣ।